ਜੋ ਨਾ ਮਾਈਗ੍ਰੇਸ਼ਨ ਦਾ ਕੰਮ ਹੈ ਇੰਡੀਆ 'ਚ ਜਾਂ ਮਤਲਬ ਕਿਤੇ ਵੀ ਹੈ, ਉਹ ਬਹੁਤ ਜ਼ਿਆਦਾ ਇੱਕ ਬਦਨਾਮ ਹੈ।
ਹੂੰ ਹੂੰ
ਰੀਜ਼ਨ ਉਹਦਾ ਕੀ ਹੈ ਵੀ ਆਹ ਸਾਡੇ ਲੋਕਾਂ ਨੇ ਖਰਾਬ ਕੀਤਾ ਹੋਇਆ ਇਹਨੂੰ। ਅੱਜ ਜਿਵੇਂ ਹੁਣ ਮੰਨ ਲਓ ਆਸਟ੍ਰੇਲੀਆ ਨੇ ਕੁਝ ਕੰਡੀਸ਼ਨਾਂ ਹਟਾਈਆਂ ਨੇ, ਕੰਡੀਸ਼ਨਾਂ ਹਟਾਉਣ ਦਾ ਮਤਲਬ ਕੁਝ ਨਹੀਂ ਕੀਤਾ ਉਹਨੇ।
ਆਹ ਬਿਲਕੁਲ। punjab 'ਚ ਤਾਂ ਖਾਸ ਤੌਰ ਤੇ ਆਪਣੇ ਟ੍ਰੈਂਡ ਹੀ ਆ, ਬੱਚਿਆਂ ਨੇ ਪਲੱਸ ਟੂ ਤੋਂ ਬਾਅਦ ਇਹ ਇਹ ਕੋਈ ਸੋਚਿਆ ਹੀ ਨਹੀਂਗਾ ਵੀ ਅਸੀਂ ਇੰਡੀਆ 'ਚ ਰਹਿ ਕੇ ਕੁਝ ਕਰਨਾ। ਉਹਨਾਂ ਨੇ ਪਹਿਲਾਂ ਹੀ ਸੋਚਿਆ ਵੀ ਅਸੀਂ ਜਾਣਾ ਬਾਹਰ ਹੀ ਆ, ਭਾਵੇਂ ਉਹ ਆਸਟ੍ਰੇਲੀਆ ਹੋਵੇ, ਕੈਨੇਡਾ ਹੋਵੇ, ਕਿਤੇ ਵੀ ਹੋਵੇ।
punjab 'ਚ ਫਰੀ ਦਾ ਰੌਲਾ ਇਹ ਲੋਕਾਂ ਨੇ ਪਾਇਆ ਹੋਇਆ, ਉਹ ਵੀ ਉਹਨਾਂ ਲੋਕਾਂ ਨੇ ਪਾਇਆ ਹੋਇਆ ਜੋ ਕਦੇ ਆਸਟ੍ਰੇਲੀਆ ਦਾ ਨਾਮ ਵੀ ਉਹਨੂੰ ਪਹਿਲੇ ਇਹ ਨਹੀਂ ਪਤਾ ਕਿ ਆਸਟ੍ਰੇਲੀਆ ਪੈਂਦਾ ਕਿਵੇਂ।
ਹੂੰ ਆਹ
ਉਹਨਾਂ ਨੇ ਸ਼ੁਰੂ ਕੀਤਾ ਜੀ ਫੰਡ ਦੀ ਲੋੜ ਨਹੀਂ ਜੀ, ilets ਦੀ ਲੋੜ ਨਹੀਂ ਜੀ।
ਹੂੰ
ਹੁਣ ਮੋਟੀ ਗੱਲ ਇਹ ਹੈ ਕਿ ilets ਦੀ ਲੋੜ ਕਿਉਂ ਨਹੀਂ ਹੈ
ਇਸ ਤਰ੍ਹਾਂ ਬੱਚੇ ਸਟੂਡੈਂਟ ਤਾਂ ਕੈਨੇਡਾ ਵੀ ਜਾਂਦੇ ਆ, ਨਿਊਜ਼ੀਲੈਂਡ ਵੀ ਬੁਲਾਉਂਦਾ ਵਾ, ਤੁਸੀਂ ਆਸਟ੍ਰੇਲੀਆ ਦਾ ਮੇਨਲੀ ਕਰਦੇ, ਕੋਈ ਪਾਰਟਿਕੂਲਰ ਰੀਜਨ?
ਜੀ ਬਾਈ। ਔਰ ਆਸਟ੍ਰੇਲੀਆ ਸਟੱਡੀ ਨੂੰ ਲੈ ਕੇ ਬਹੁਤ ਚੰਗੀਆਂ ਯੂਨੀਵਰਸਿਟੀਜ਼ ਨੇ ਆਸਟ੍ਰੇਲੀਆ 'ਚ, ਜਿਨ੍ਹਾਂ ਦੀ ਵਰਲਡ 'ਚ ਰੈਂਕਿੰਗ ਹੈ।
ਓਕੇ।
ਠੀਕ ਹੈ, ਇਹ ਨਹੀਂ ਹੈ ਕਿ ਤੁਸੀਂ ਡਿਪਲੋਮਾ ਤੇ ਆ ਜਾਓ, ਠੀਕ ਹੈ ਕਰ ਲਓ, ਬਟ ਤੁਸੀਂ ਬੈਚਲਰ ਕਰੋਗੇ ਤਾਂ ਡੈਫੀਨੇਟਲੀ ਮੈਨੂੰ ਪਤਾ ਹੈ ਕਿ ਇੱਥੇ ਆ ਕੇ ਤੁਸੀਂ ਸੈਟਲ ਹੋ ਜਾਓਗੇ।
ਹੂੰ ਹੂੰ
ਤਾਂ ਬੱਚਿਆਂ 'ਚ ਹੁਣ ਕੀ ਹੈ ਕਿ ਜਾ ਕੇ ਅਸੀਂ ਪੜ੍ਹਾਈ ਕਰਨੀ ਹੈ, ਇਹ ਇਹ ਚੇਂਜ ਦੇਖਣ ਨੂੰ ਹੁਣ ਚੇਂਜ ਆਇਆ।
ਹੂੰ ਓਕੇ, ਇਹ ਤਾਂ ਬਹੁਤ ਹਾਂ ਵੱਡੀ ਗੱਲ ਹੈ ਇੱਕ ਤਰ੍ਹਾਂ।
ਹਾਂ, ਪਹਿਲਾਂ ਹੁੰਦਾ ਸੀਗਾ ਕਿ ਜੇ ਕਿਸੇ ਬੱਚੇ ਨੂੰ ਕਹਿੰਦੇ ਸੀ ਤੁਸੀਂ ਡਿਪਲੋਮੇ 'ਚ ਨਾ ਤੁਸੀਂ ਬੱਚੇ ਐਡਮਿਸ਼ਨ ਲਓ, ਤੁਸੀਂ ਬੈਚਲਰ ਲੈ ਲਓ, ਉਹ ਡਿਨਾਈ ਕਰਦੇ ਸੀ ਕਿਉਂਕਿ ਉਹ ਦੇਖਦੇ ਸੀ ਕਿ ਟੈਂਪਰੇਰੀ ਹੁਣ ਆਹ ਹੋ ਗਿਆ, ਠੀਕ ਹੈ ਸਾਨੂੰ ਪੀ ਆਰ ਹੋ ਜਾਣਾ।
ਤੇ ਕਿੰਨੇ ਕੁ ਪਰਸੈਂਟ ਨੰਬਰ ਪਲੱਸ ਟੂ ਚੋਂ ਚਾਹੀਦੇ ਨੇ ਬੱਚੇ ਨੂੰ ਕਿ ਜਿਹੜਾ ਉਹਨੂੰ ਈਜ਼ੀ ਹੋ ਜਾਊਗਾ? ਘੱਟੋ ਘੱਟ ਦੀ ਗੱਲ ਕਰਦਾ, ਵੱਧ ਤੋਂ ਵੱਧ ਤਾਂ ਜਿੰਨੇ ਵੀ ਹੋਣਗੇ ਉਨਾ ਹੀ ਹੋਰ ਚਾਂਸਸ ਹੋਣਗੇ।
ਜਿਹੜੇ ਬੱਚੇ ਸਾਡੇ ਕੋਲ ਰਜਿਸਟਰਡ ਸੀ ਹੁਣ ਤੱਕ, ਜਿਹੜੇ ਅਸੀਂ ਰਜਿਸਟਰਡ ਕੀਤੇ ਹੋਏ ਸੀ, ਉਹ ਵੀ ਮਿਸਗਾਈਡਡ ਨੇ ਕਿ ਜੀ ਕਿਉਂਕਿ ਹੁਣ ਤੁਹਾਨੂੰ
ਹਾਂਜੀ, ਸੌਖੇ ਪਾਸੇ ਨੂੰ ਭੱਜਦਾ ਹਰ ਕੋਈ ਵੀ ਈਜ਼ੀ ਹੋ ਗਿਆ।
ਸਪਾਂਸਰ ਰੀਲਾਂ ਮਿਲ ਜਾਣਾ ਜੀ, ਚੱਕ ਲਓ ਜੀ ਫੱਟੇ, ਐਂ ਕਰ ਦੋ, ਉਹ ਨਹੀਂ ਹੁੰਦਾ ਇੱਦਾਂ ਦਾ ਕੁਛ।
ਹਾਂ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke 'ਚ। ਤੇ ਅੱਜ ਮੇਰੇ ਨਾਲ ਨੇ ਆਪਣੇ ਬੜੇ ਪਿਆਰੇ ਮਿੱਤਰ ਬਾਈ ਬਲਕਾਰ ਸਿੰਘ, ਜਿਹੜੇ ਏ ਐਨ ਸੀ ਨਾਮ ਦੀ ਇੱਕ ਇਮੀਗ੍ਰੇਸ਼ਨ ਏਜੰਸੀ ਚਲਾਉਂਦੇ, ਜਿਨ੍ਹਾਂ ਦੇ ਦਫ਼ਤਰ ਪਟਿਆਲੇ 'ਚ ਵੀ ਆ, ਸੰਗਰੂਰ 'ਚ ਵੀ ਆ, ਦਿੱਲੀ 'ਚ ਵੀ ਆ, ਤੇ ਹੁਣ ਇੱਥੇ ਆਸਟ੍ਰੇਲੀਆ 'ਚ ਕੈਨਬਰਾ 'ਚ ਵੀ ਆਪਣਾ ਆਫਿਸ ਖੋਲ੍ਹਣ ਜਾ ਰਹੇ ਆ। ਤੇ ਐਕਚੁਅਲੀ ਮੈਂ ਬਾਈ ਬਲਕਾਰ ਨੂੰ ਬਹੁਤ ਪੁਰਾਣਾ ਜਾਣਦਾ। ਇਹ ਸਿਰਫ ਇਸ ਤਰੀਕੇ ਮੇਰੀ ਇਹਨਾਂ ਨਾਲ ਕੋਈ ਇਹ ਇਸ ਤਰ੍ਹਾਂ ਦੀ ਸਾਂਝ ਨਹੀਂ ਕੋਈ ਇਸ ਚੀਜ਼ ਨੂੰ ਲੈ ਕੇ, ਇਮੀਗ੍ਰੇਸ਼ਨ ਨੂੰ ਲੈ ਕੇ, ਬਟ ਇਹਨਾਂ ਨਾਲ ਮੇਰੀ ਬਹੁਤ ਪੁਰਾਣੀ ਵੈਸੇ ਹੀ ਸਾਂਝ ਆ। ਤੇ ਮੈਂ ਜਾਣਦਾ ਕਿ ਜੋ ਵੀ ਕਰਦੇ ਨੇ ਬੜਾ ਦਿਲ ਤੋਂ ਕਰਦੇ ਤੇ ਬੜਾ ਵਧੀਆ ਤਰੀਕੇ, ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਕਰਦੇ ਆ। ਤੇ ਮੈਂ ਜਿਸ ਤਰ੍ਹਾਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੰਡੀਆ ਜਿਹੜਾ ਅਸੈਸਮੈਂਟ ਲੈਵਲ ਕਹਿੰਦੇ ਵੀਜ਼ੇ ਲਈ ਜਿਹੜਾ ਉਹ ਲੈਵਲ ਥ੍ਰੀ ਤੋਂ ਲੈਵਲ ਟੂ 'ਚ ਆ ਗਿਆ, ਤੇ ਉਹਦੇ ਬਾਰੇ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ welcome ਕਰਦੇ ਹਾਂ ਬਾਈ ਜੀ, ਧੰਨਵਾਦ ਤੁਹਾਡਾ ਆਉਣ ਲਈ।
Thank you, Thank you ਬਾਈ ਜੀ, ਤੁਹਾਡੀ ਬਹੁਤ ਸੋਹਣੀ ਹੋਸਪਿਟੈਲਿਟੀ ਦੇਖ ਕੇ ਮਨ ਬਾਗੋ ਬਾਗ ਹੋ ਗਿਆ। ਔਰ ਦੂਜੀ ਗੱਲ ਰਹੀ, ਆਪਣੇ 'ਚ ਬੜਾ ਭਾਈਆਂ ਵਾਲਾ ਪਿਆਰ ਹੈ, ਔਰ ਉਹ ਤਾਂ ਮਤਲਬ ਨੈਕਸਟ ਲੈਵਲ ਹੈ।
ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ।
ਹਾਂ ਜੀ,
ਤੇ ਜਿਸ ਤਰ੍ਹਾਂ ਹੁਣ ਅਹ, ਅ, ਤ- ਆਪਣਾ ਅ, ਇੰਡੀਆ ਵਾ, ਇੰਡੀਆ ਉਸ ਲੈਵਲ 'ਚ ਆ ਗਿਆ, ਲੈਵਲ ਤਿੰਨ ਤੋਂ ਲੈਵਲ ਦੋ 'ਚ ਆ ਗਿਆ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਅਸੈਸਮੈਂਟ ਲੈਵਲ ਦਾ ਕੀ ਮਤਲਬ ਕੀ ਇਹਦਾ?
ਬੇਸਿਕਲੀ ਇਹ ਜਿਹੜਾ ਅਸੈਸਮੈਂਟ ਲੈਵਲ ਹੁੰਦਾ ਬਾਈ ਜੀ, ਇਹ ਹਰ ਸਾਲ ਆਪਣੇ ਇੰਡੀਆ ਦਾ ਪਾਸਪੋਰਟ ਉਹਦੀ ਅਸੈਸਮੈਂਟ ਹੁੰਦੀ ਹੈ।
ਹੂੰ ਹੂੰ
ਔਰ ਜੇ ਆਪਾਂ ਸਪੈਸ਼ਲੀ ਗੱਲ ਕਰੀਏ ਆਸਟ੍ਰੇਲੀਆ ਦੀ, ਆਸਟ੍ਰੇਲੀਆ ਨੂੰ ਅਸੈਸ ਕਰਦਾ ਕਿ ਅਸੀਂ ਜਿਹੜੇ ਆਸਟ੍ਰੇਲੀਆ ਦੀ ਐਪਲੀਕੇਸ਼ਨ ਹੈ ਉਹ ਕਿਸ ਤਰੀਕੇ ਨਾਲ ਇੰਡੀਆ ਤੋਂ ਲੈਣੀਆਂ ਨੇ।
ਹਾਂਜੀ।
ਪਹਿਲਾਂ ਜੋ ਇੰਡੀਆ ਦਾ ਜੋ ਲੈਵਲ ਸੀ ਉਹ ਲੈਵਲ ਥ੍ਰੀ ਸੀਗਾ, ਮਤਲਬ ਉਹਦੇ ਲਈ ਬੱਚਿਆਂ ਨੂੰ ਸਾਰੇ ਡਾਕੂਮੈਂਟੇਸ਼ਨ ਹਾਈ ਕਮਿਸ਼ਨ ਨੂੰ, ਡਾਕੂਮੈਂਟੇਸ਼ਨ 'ਚ ਕੀ ਹੈ, ਉਹਨਾਂ ਦੇ ਐਕੈਡੈਮਿਕ ਹੋ ਗਏ, ਉਹਨਾਂ ਦੇ ਫਾਈਨੈਂਸ਼ੀਅਲਸ ਹੋ ਗਏ, ਉਹਨਾਂ ਦਾ ilets ਦਾ ਸਕੋਰ ਜਾਂ ਪੀ ਟੀ ਦਾ ਸਕੋਰ ਹੋ ਗਿਆ, ਮਤਲਬ ਇੰਗਲਿਸ਼ ਪ੍ਰੋਫੀਸ਼ੀਐਂਸੀ ਦਾ ਸਕੋਰ ਹੋ ਗਿਆ, ਉਹ ਸਾਰਾ ਕੁਝ ਦੇਣਾ ਪੈਂਦਾ ਸੀਗਾ।
ਹਾਂਜੀ। ਹੂੰ ਹਾਂਜੀ। ਹੂੰ ਹਾਂਜੀ। ਹੂੰ
ਜਦੋਂ ਹੀ ਅਸੈਸਮੈਂਟ ਚੇਂਜ ਹੁੰਦੀ ਹੈ, ਮਤਲਬ ਆਪਾਂ ਇੱਕ ਲੈਵਲ ਅਪ ਹੋ ਗਿਆ ਤੋਂ ਲੈਵਲ ਟੂ 'ਚ ਆ ਗਏ ਹੁਣ, ਤਾਂ ਉੱਥੇ ਕੀ ਹੈ, ਤੁਹਾਨੂੰ ਕੁਝ ਚੀਜ਼ਾਂ ਵੇਵਰ ਦੇ ਦਿੰਦੇ ਨੇ ਉਹ, ਸਪੈਸ਼ਲੀ ਹਾਈ ਕਮਿਸ਼ਨ ਦਿੰਦਾ।
ਹਾਂਜੀ। ਹਾਂਜੀ। ਹੂੰ ਹੂੰ
ਹਾਈ ਕਮਿਸ਼ਨ ਨੇ ਤੁਹਾਡਾ ਕੋਈ ਫਾਈਨੈਂਸ਼ੀਅਲ ਨਹੀਂ ਚੈੱਕ ਕਰਨਾ, ਕੋਈ ਤੁਹਾਡੀ ilets ਨਹੀਂ ਚੈੱਕ ਕਰਨੀ।
ਹਾਂਜੀ। ਹੂੰ
ਜੋ ਯੂਨੀਵਰਸਿਟੀ ਨੇ ਤੁਹਾਨੂੰ ਐਕਸੈਪਟ ਕਰ ਲਿਆ ਤਾਂ ਉਹ ਉਸ ਲੈਵਲ 'ਤੇ ਤੁਹਾਨੂੰ ਵੀਜ਼ਾ ਦੇਣਗੇ।
ਹੂੰ ਤੇ ਇਹ ਤੋਂ ਪਹਿਲਾਂ ਵੀ ਬਾਈ ਅ, ਯੂਨੀ ਯੂਨੀਵਰਸਿਟੀ ਕਰਦੀ ਹੋਣੀ ਆ ਅਸੈਸ ਸਾਰੀ ਕੁਆਲੀਫਿਕੇਸ਼ਨ?
ਮਤਲਬ ਹਮੇਸ਼ਾ ਯੂਨੀਵਰਸਿਟੀ ਪਹਿਲਾਂ ਵੀ ਕਰਦੀ ਸੀ, ਯੂਨੀਵਰਸਿਟੀ ਹੁਣ ਵੀ ਕਰਨਗੀਆਂ, ਕਿਉਂਕਿ ਯੂਨੀਵਰਸਿਟੀਆਂ ਨੇ ਚੈੱਕ ਕਰਨਾ ਕਿ ਬੱਚਾ ਦੇਖੋ ਆ ਰਿਹਾ ਸਾਡੇ ਕੋਲ, ਡੈਫੀਨੇਟਲੀ ਪੜ੍ਹਨ ਲਈ ਆ ਰਿਹਾ, ਤਾਂ ਜੇ ਸਾਡੇ ਕੋਲ ਪੜ੍ਹਨ ਲਈ ਆ ਰਿਹਾ ਉਹ ਕੀ ਉਹਦੇ ਕੋਲ ਫ ਪ੍ਰੋਪਰ ਫੰਡ ਹੈਗੇ ਨੇ, ਪ੍ਰੋਪਰ ਉਹਨਾਂ ਪੈਸਾ ਹੈ ਕਿ ਉਹ ਇੱਥੇ ਆ ਕੇ ਆਪਣੀ ਪੜ੍ਹਾਈ 'ਤੇ ਸਟੱਡੀ 'ਤੇ ਸਪੈਂਡ ਕਰੇ।
ਹੂੰ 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 ਹਾਂਜੀ।
ਕਿਉਂਕਿ ਕੋਈ ਵੀ ਯੂਨੀਵਰਸਿਟੀ, ਕੋਈ ਕੰਟਰੀ ਇਹ ਨਹੀਂ ਚਾਹੁੰਦੀ ਕਿ ਬੱਚਾ ਇੱਥੇ ਆਵੇ ਸਾਡੇ ਕੋਲ, ਕੰਮ ਕਰੇ, ਕੰਮ ਕਰਕੇ ਆਪਣੀ ਫੀਸਾਂ ਭਰੇ।
ਆ ਹੂੰ
ਤਾਂ ਡੈਫੀਨੇਟਲੀ ਉਹ ਮੰਨਦੇ ਨੇ ਕਿ ਬੱਚੇ ਕੋਲ ਉੱਥੇ ਇਨਫ ਪੈਸਾ ਹੈ, ਉਹਦੇ ਕੋਲ ਪੈਸਾ ਹੈਗਾ, ਉਹ ਇੱਥੇ ਆ ਕੇ ਪੜ੍ਹੂਗਾ, then ਆਪਣਾ ਜੋ ਕੈਰੀਅਰ ਹੈ ਉਹ ਚਾਹੇ ਇੰਡੀਆ, ਚਾਹੇ ਆਸਟ੍ਰੇਲੀਆ, ਚਾਹੇ ਉਹ ਅਦਰ ਕੰਟਰੀ ਜਾ ਕੇ ਆਪਣਾ ਉਹ ਸਟਾਰਟ ਕਰੂ।
ਹੂੰ ਹਾਂ ਹਾਂਜੀ। ਤੇ ਜਿਹੜਾ ਇੰਨਾ ਰੌਲਾ ਪਿਆ ਹੋਇਆ ਆਮ ਲੋਕਾਂ 'ਚ, ਪਤਾ ਕੀ ਜਾ ਰਿਹਾ ਮੈਸੇਜ ਆ ਲੈਵਲ ਤਿੰਨ ਤੋਂ ਦੋ ਆਉਣ 'ਚ ਲੋਕਾਂ 'ਚ ਮੈਸੇਜ ਇਹ ਜਾ ਰਿਹਾ, ਜਾਂ ਲੋਕਾਂ ਨੂੰ ਸ਼ਾਇਦ ਨਹੀਂ ਓਨਾ ਪਤਾ ਲੱਗ ਰਿਹਾ, ਲੋਕ ਸਮਝ ਇਹ ਰਿਹਾ ਵੀ ਇਹਦੇ ਨਾਲ ਪਤਾ ਨਹੀਂ ਜੀ ਤੁਹਾਨੂੰ ਫੰਡ ਨਹੀਂ ਸ਼ੋਅ ਕਰਨੇ ਪੈਣੇ ਬੱਚਿਆਂ 'ਚ ਜਿਹੜੇ ਸਟੂਡੈਂਟ ਵੀਜ਼ੇ 'ਤੇ ਆਉਣਾ ਚਾਹੁੰਦੇ ਆ, ਤੁਹਾਨੂੰ ਫੰਡ ਵੀ ਨਹੀਂ ਸ਼ੋਅ ਕਰਨੇ ਪੈਣੇ, ਤੁਹਾਨੂੰ ਹੋਰ ਪਤਾ ਨਹੀਂ ਕੀ ਕੀ ਕੁਛ ਰਿਆਇਤਾਂ ਮਿਲ ਜਾਣੀਆਂ। ਇਹ ਕਲੀਅਰ ਕਰੋ ਵੀ ਕੀ ਫਰਕ ਪੈ ਜਾਣਾ ਇਹਦੇ ਨਾਲ ਬੱਚਿਆਂ ਲਈ ਜਿਹੜੇ ਸਟੂਡੈਂਟ ਵੀਜ਼ਾ।
ਬੇਸਿਕਲੀ ਫੰਡ ਸ਼ੋਅ ਕਰਨਾ ਜਾਂ ਫੰਡ ਦਾ ਮਤਲਬ ਮੋਟਾ ਤੁਹਾਨੂੰ ਇੱਕ ਪਹਿਲੀ ਕਹਾਣੀ ਮੈਂ ਸੁਣਾਉਣਾ।
ਹੂੰ
ਫੰਡ ਦਾ ਮਤਲਬ ਪਹਿਲਾਂ ਵੀ ਆਪਾਂ ਗੱਲ ਕਰ ਰਹੇ ਸੀ ਕਿ ਵੀ ਜਿਹੜੀ ਯੂਨੀਵਰਸਿਟੀ ਨੇ ਜਾਂ ਆਸਟ੍ਰੇਲੀਆ ਆਪਣੀ ਕੰਟਰੀ ਹੈ, ਉਹ ਇਹ ਮੰਨਦੇ ਆ ਕਿ ਬੱਚਾ ਇੱਥੇ ਆ ਰਿਹਾ ਤਾਂ ਐਕਚੁਅਲੀ ਪੜ੍ਹਨ ਲਈ ਆ ਰਿਹਾ।
ਹੂੰ ਯਾ
ਜੇ ਪੜ੍ਹਨ ਲਈ ਆ ਰਿਹਾ, ਉਹਦੇ ਕੋਲ ਕੁਛ ਪੈਸਾ ਹੋਊਗਾ।
ਹਾਂ।
ਸੱਠ ਸੱਤਰ ਹਜ਼ਾਰ ਡਾਲਰ ਫੀਸ ਪੂਰੇ ਕੋਰਸ ਦੀ ਹੁੰਦੀ ਹੈ, ਤਾਂ ਬੱਚੇ ਕੋਲ ਘੱਟੋ ਘੱਟ ਸਾਲ ਦੇ ਪੈਸੇ ਤਾਂ ਹੋਣੇ ਚਾਹੀਦੇ ਨੇ, ਸਾਲ ਦੇ ਪੈਸੇ ਵੀ ਹੋਣੇ ਚਾਹੀਦੇ ਨੇ ਅਤੇ ਪਲੱਸ ਸਾਲ ਦਾ ਰਹਿਣ ਦਾ ਵੀ ਕੁਛ ਨਾ ਕੁਛ ਇੱਥੇ ਅਰੇਂਜਮੈਂਟ ਹੋਣਾ ਚਾਹੀਦਾ।
ਹੂੰ ਹਾਂਜੀ। ਆਹ ਹੂੰ ਪ੍ਰਬੰਧ।
ਇਹ ਨਹੀਂ ਹੈ ਕਿ ਬੱਚਾ ਆਊਗਾ ਔਰ ਆਉਂਦੇ ਸਾਰ ਉਹਨੇ ਕੰਮ ਲੱਗ ਜਾਣਾ ਜੀ ਔਰ ਫੀਸਾਂ ਇੱਥੋਂ ਭਰੂਗਾ।
ਹਾਂ। ਹੂੰ
ਤਾਂ ਜਿੱਥੇ ਵੀ ਆਹ ਚੀਜ਼ ਆਪਾਂ ਨੂੰ ਸ਼ੋਅ ਹੋ ਗਈ, ਮਤਲਬ ਹਾਈ ਕਮਿਸ਼ਨ ਨੂੰ ਸ਼ੋਅ ਹੋ ਗਈ, ਤਾਂ ਉਹਨੇ ਵੀ ਉਹਦਾ ਵੀਜ਼ਾ ਰਿਫਿਊਜ਼ ਕਰ ਦੇਣਾ।
ਹੂੰ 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 ਹੂੰ
ਦੂਜੀ ਗੱਲ ਰਹੀ ਕੀ ਚਾਹੀਦਾ ਕੀ ਨਹੀਂ ਚਾਹੀਦਾ। punjab 'ਚ ਫਰੀ ਦਾ ਰੌਲਾ ਇਹ ਲੋਕਾਂ ਨੇ ਪਾਇਆ ਹੋਇਆ, ਉਹ ਵੀ ਉਹਨਾਂ ਲੋਕਾਂ ਨੇ ਪਾਇਆ ਹੋਇਆ ਜੋ ਕਦੇ ਆਸਟ੍ਰੇਲੀਆ ਦਾ ਨਾਮ ਵੀ ਇਹਨੂੰ ਪਹਿਲੇ ਇਹ ਨਹੀਂ ਪਤਾ ਕਿ ਆਸਟ੍ਰੇਲੀਆ ਪੈਂਦਾ ਕਿਵੇਂ ਹੈ।
ਹੂੰ ਆਹ
ਉਹਨਾਂ ਨੇ ਸ਼ੁਰੂ ਕੀਤਾ ਹੈ ਜੀ ਫੰਡ ਦੀ ਲੋੜ ਨਹੀਂ ਜੀ, ilets ਦੀ ਲੋੜ ਨਹੀਂ ਜੀ।
ਹੂੰ ਹੂੰ
ਹੁਣ ਮੋਟੀ ਗੱਲ ਇਹ ਹੈ ਕਿ ilets ਦੀ ਲੋੜ ਕਿਉਂ ਨਹੀਂ ਹੈ?
ਹੂੰ ਆਹ ਹਾਂ ਹਾਂ ਸਹੀ ਗੱਲ ਹੈ।
ਇੱਥੇ ਬੱਚੇ ਨੇ ਆ ਕੇ ਪੜ੍ਹਨਾ ਹੈ, ਇੰਗਲਿਸ਼ ਇੰਗਲਿਸ਼ ਮੀਡੀਅਮ ਹੈ, ਇੱਥੇ ਕੋਈ punjabi ਦਾ ਬੋਲਦਾ ਨਹੀਂ, ਨਾ ਹੀ ਕੋਈ ਹਿੰਦੀ ਔਰ
ਆਹ ਯੂਨੀਵਰਸਿਟੀਆਂ ਨੇ punjabi 'ਚ ਤਾਂ ਸਟਾਰਟ ਕਰ ਨਹੀਂ ਦਿੱਤਾ ਕੁਛ।
ਡੈਫੀਨਿਟਲੀ ਹੈ ਨਾ, ਤਾਂ ਯੂਨੀਵਰਸਿਟੀਆਂ ਡੈਫੀਨਿਟਲੀ ਇੰਗਲਿਸ਼ ਚੈੱਕ ਕਰਨਗੀਆਂ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਹੂੰ ਹੂੰ ਹੂੰ
ਹਾਂ, ਕੁਝ ਯੂਨੀਵਰਸਿਟੀਆਂ ਵੇਵਰ ਦਿੰਦੀਆਂ ਨੇ, ਉਹ ਕਿੰਨਾ ਬੱਚਿਆਂ ਨੂੰ ਦਿੰਦੀਆਂ ਨੇ?
ਹੂੰ
ਜੇ ਬੱਚਾ ਆਈ ਸੀ ਐਸ ਸੀ ਚੋਂ ਜਾਂ ਸੀ ਬੀ ਐਸ ਈ ਚੋਂ let's suppose ninety percent number ਲੈ ਗਿਆ, ਪਚਾਸੀ ਪਰਸੈਂਟ ਨੰਬਰ ਲੈ ਗਿਆ, ਔਰ ਯੂਨੀਵਰਸਿਟੀ ਨੂੰ ਲੱਗਦਾ ਹੈ ਇੰਟਰਵਿਊ ਲਈ ਯੂਨੀਵਰਸਿਟੀ ਨੇ ਬੱਚੇ ਦੀ, ਯੂਨੀਵਰਸਿਟੀ ਨੂੰ ਲੱਗਦਾ ਹੈ ਕਿ ਜੀ ਇਹ ਬੱਚਾ ਐਲੀਜੀਬਲ ਹੈ, ਇਹ ਇਹਦਾ ਇੰਗਲਿਸ਼ ਐਕਸੈਂਟ ਜੋ ਹੈ ਉਹ ਬਹੁਤ ਵਧੀਆ ਹੈ, ਤਾਂ ਉਹ ਇੱਥੇ ਆ ਕੇ ਡੈਫੀਨੇਟਲੀ ਕਰ ਲੂਗਾ।
ਹੂੰ ਆਹ ਹੂੰ ਯਾ
ਹੁਣ ਤੁਸੀਂ ਕਿੰਨੇ ਟਾਈਮ ਤੋਂ ਇੱਥੇ ਆਸਟ੍ਰੇਲੀਆ ਰਹਿ ਰਹੇ ਹੋ, ਤੁਹਾਨੂੰ ਲੱਗਦਾ ਕਿ ਬੱਚਾ ਇੰਗਲਿਸ਼ ਤੋਂ ਬਿਨਾਂ ਇੱਥੇ ਸਰਵਾਈਵ ਕਰ ਲੂਗਾ?
ਹੂੰ ਹੂੰ ਨਹੀਂ ਕਰ ਸਕਦਾ।
ਮੈਂ ਕਹਿੰਦਾ ਵੀ ਕਿਸੇ ਵੀ ਜੌਬ ਤੇ ਆ ਜਾਊਗਾ ਉਹ, ਆ ਗਿਆ ਲੈਟਸ ਸਪੋਜ਼ ਉਹਨੇ ਕੰਮ ਕਰਨਾ ਸ਼ੁਰੂ ਕਰਤਾ, ਤੁਹਾਨੂੰ ਲੱਗਦਾ ਕਿ ਅੱਗੇ ਗੋਰੇ punjabi ਬੋਲਣਗੇ?
ਹੂੰ ਹੂੰ ਆਹ ਹਾਂ ਬਿਲਕੁਲ। ਇਹ ਹਾਂ ਹਾਂ
ਤਾਂ ਡੈਫੀਨੇਟਲੀ ਇੰਗਲਿਸ਼ ਚਾਹੀਦੀ ਹੈ ਬਾਈ ਜੀ। ਦੂਜੀ ਗੱਲ, ਫੰਡ ਵੀ ਚਾਹੀਦੇ ਨੇ, ਕਿਉਂ ਨਹੀਂ ਚਾਹੀਦੇ?
ਹੂੰ
ਯੂਨੀਵਰਸਿਟੀਆਂ ਜਿੰਨੀਆਂ ਹੈਗੀਆਂ ਨੇ ਉਹਨਾਂ ਨੇ ਆਪਣੀ ਰੈਂਕਿੰਗ ਵੀ ਸਟੇਬਲ ਕਰਨੀ ਹੁੰਦੀ ਹੈ, ਉਹ ਤਾਂ ਹੀ ਹੋਊਗੀ ਜੇਕਰ ਉਹ ਬੱਚੇ ਨੂੰ, ਉਹਨੂੰ ਇੱਕ ਜੀ ਐਸ ਬੋਲਦੇ ਹਾਂ ਅਸੀਂ, ਜੈਨੂਅਨ ਸਟੇਟਮੈਂਟ, ਪਹਿਲਾਂ ਜੀ ਟੀ ਬੋਲਦੇ ਸੀਗੇ।
ਹੂੰ ਹੂੰ ਹਾਂਜੀ
ਜੈਨੂਅਨ ਬੱਚਾ ਲੈ ਕੇ ਆਉਣਾ ਮਤਲਬ ਕੀ ਹੈ ਕਿ ਜੋ ਤੁਸੀਂ ਸਟੂਡੈਂਟ ਇੱਥੇ ਰਿਕਰੂਟ ਕਰਕੇ ਲੈ ਕੇ ਆ ਰਹੇ ਹੋ, ਯੂਨੀਵਰਸਿਟੀਆਂ ਜਿੰਨੀਆਂ ਲੈ ਕੇ ਆ ਰਹੀਆਂ ਨੇ, ਕਿ ਉਹ ਬੱਚਾ ਜੈਨੂਅਨ ਹੈ।
ਹੂੰ ਹਾਂਜੀ
ਜੈਨੂਅਨ ਦਾ ਮਤਲਬ ਉਹਦੇ ਐਕੈਡੈਮਿਕ ਜੈਨੂਅਨ ਨੇ, ਉਹਦਾ ਇੰਗਲਿਸ਼ ਸਕੋਰ ਜੈਨੂਅਨ ਹੈ, ਉਹਦਾ ਉਹਦੇ ਕੋਲ ਫਾਈਨੈਂਸ਼ੀਅਲ ਹੈਗੇ ਨੇ, ਉਹਦੇ ਫਾਦਰ ਦੀ ਮਦਰ ਦੀ ਕੋਈ ਇਨਕਮ ਵੀ ਹੈ।
ਹੂੰ ਹੂੰ ਹਾਂਜੀ
ਇਹ ਤਾਂ ਨਹੀਂ ਹੈ ਕਿ ਉਹ ਪੈਸਾ ਇੱਕਦਮ ਉਹਨੇ ਅਰੇਂਜ ਕੀਤਾ ਔਰ ਇੱਕਦਮ ਉਹ ਆ ਕੇ ਇੱਥੇ ਸਪੈਂਡ ਕਰ ਰਿਹਾ।
ਹੂੰ ਹੂੰ
ਸੋ ਡੈਫੀਨੇਟਲੀ ਉਹ ਫੰਡ ਉਹਨੂੰ ਚਾਹੀਦੇ ਚਾਹੀਦੇ ਨੇ।
ਸੋ ਆ ਜਿਹੜਾ ਰੌਲਾ ਪਿਆ ਹੋਇਆ ਇੱਕ ਤਰ੍ਹਾਂ ਦਾ, ਇਹ ਇਹ 'ਚ ਕੋਈ ਸੱਚਾਈ ਨਹੀਂ ਇੰਨੀ।
ਇਹ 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 ਫਾਲਤੂ ਦਾ ਰੌਲਾ ਹੈ।
ਹੂੰ
ਮੈਂ ਇੱਕ ਗੱਲ ਕਹਿ ਸਕਦਾ ਕਿ ਕੁਝ ਕਾਲਜ, ਉਹ ਵੀ ਵੋਕੇਸ਼ਨਲ ਦੇ ਕਾਲਜ, ਵੈਟ ਕਾਲਜ, ਵੋਕੇਸ਼ਨਲ ਦਾ ਮਤਲਬ ਕਿ ਜੇ ਤੁਸੀਂ ਕੁਕਰੀ ਕੋਰਸ 'ਚ ਆ ਜਾਓ, ਤੁਸੀਂ ਆਟੋਮੋਟਿਵ 'ਚ ਮੋਬਾਈਲ 'ਚ ਆ ਜਾਓ, ਕਿਸੇ ਹੋਰ ਸੈਕਟਰ 'ਚ ਆ ਜਾਓ, ਜਿਨ੍ਹਾਂ ਦੇ ਵੀਜ਼ਾ ਗ੍ਰਾਂਟ ਰੇਸ਼ੋ ਹੀ ਦਸ ਪਰਸੈਂਟ ਹੈ ਨਾ, ਬਾਰਾਂ ਪਰਸੈਂਟ, ਉਹਨੂੰ ਤੁਸੀਂ ਕੀ ਕਰੋਗੇ?
ਹੂੰ ਹੂੰ ਆ ਹੂੰ ਆ ਉਹਦਾ ਫਿਰ ਕੀ ਫਾਇਦਾ? ਹਾਂ ਹੂੰ ਹੂੰ
ਜੇ ਸੌ ਬੱਚੇ ਨੇ ਅਪਲਾਈ ਕੀਤਾ, let's suppose ਕਿਸੇ ਏਜੰਟ ਨੇ ਅਪਲਾਈ ਵੀ ਕਰਤਾ, ਉਹਦੇ 'ਚੋਂ ਦਸ ਬੱਚਿਆਂ ਦੇ ਵੀਜ਼ੇ ਆਏ ਸੌਆਂ 'ਚੋਂ, ਤਾਂ ਤੁਹਾਨੂੰ ਨੱਬੇ ਬੱਚਿਆਂ ਦਾ ਤੁਸੀਂ ਕਿੱਥੋਂ, ਉਹ ਬੱਚਿਆਂ ਦਾ ਫਿਊਚਰ ਖਰਾਬ ਕਰਨ ਵਾਲੀ ਗੱਲ ਹੈ।
ਹਾਂਜੀ ਹੂੰ ਹਾਂ ਬਿਲਕੁਲ। ਹੂੰ ਹੂੰ
ਤਾਂ ਮੇਰਾ ਮੇਰਾ ਸਾਰੇ ਜਿੰਨੇ ਵੀ ਆਪਣਾ ਚੈਨਲ ਦੇਖ ਰਹੇ ਨੇ, ਮੇਰਾ ਇਹੀ ਸਭ ਨੂੰ ਰਿਕੁਐਸਟ ਹੈ, ਕੋਈ ਇਹਨਾਂ ਦੇ ਚੱਕਰਾਂ 'ਚ ਨਾ ਪਓ, ਕਿਉਂਕਿ ਸਾਰੇ ਇੰਡੀਆ 'ਚ ਪੰਜ ਪੰਜ ਛੇ ਏਜੰਸੀਜ਼ ਨੇ ਜਿਹੜੀਆਂ ਪ੍ਰੋਪਰ ਵਰਕ ਕਰਦੀਆਂ ਨੇ ਇਸ ਚੀਜ਼ 'ਤੇ, ਤਾਂ ਉਹਨਾਂ ਤੋਂ ਜ਼ਰੂਰ ਗਾਈਡੈਂਸ ਲਓ, ਕਿਉਂਕਿ ਕੋਈ ਵੀ ਚੰਗੀ ਏਜੰਸੀ, ਚੰਗੇ ਜਿਹੜੇ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ ਜਾਂ ਆਸਟ੍ਰੇਲੀਆ ਦਾ ਕਰਦੇ ਨੇ ਸਪੈਸ਼ਲੀ, ਉਹ ਤੁਹਾਨੂੰ ਕਦੇ ਵੀ ਗਾਈਡ ਨਹੀਂ ਕਰਨਗੇ ਤੁਸੀਂ ਐਂ ਕਰੋ ਐਂ ਕਰੋ, ਕਿਉਂਕਿ ਇਸ ਜੋ ਸਪੈਸੀਫਿਕ ਕਾਲਜ ਨੇ ਉਹ ਲੈ ਲੈਣਗੇ ਇੱਕ ਵਾਰ, ਸ਼ਾਇਦ ਉਹ ਵਿਦਆਊਟ ilets ਵੀ ਤੁਹਾਨੂੰ ਦੇ ਦੇਣ ਐਡਮਿਸ਼ਨ, ਸ਼ਾਇਦ ਉਹ ਵੀ ਨਹੀਂ ਦਿੰਦੇ ਮੈਨੂੰ ਲੱਗਦਾ, ਬਟ ਫਿਰ ਵੀ ਐਟ the and ਤਾਂ ਬੱਚੇ ਨੂੰ ਵੀਜ਼ਾ ਹੀ ਨਾ ਆਇਆ, ਫਿਰ ਫਾਇਦਾ ਕੀ ਹੋਇਆ?
ਹਾਂਜੀ ਹੂੰ ਹਾਂਜੀ ਹੂੰ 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 ਹੂੰ
ਹੁਣ ਇੰਨੀ ਕੋਈ ਘੱਟ ਫੀਸ ਨਹੀਂ ਹੈ, ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਫੀਸ ਨਹੀਂ ਹੈ ਨਾ, ਲੱਖ ਸਵਾ ਲੱਖ ਸਵਾ ਲੱਖ ਦੇ ਕਰੀਬਨ ਦੋ ਹਜ਼ਾਰ ਡਾਲਰ, ਦੋ ਹਜ਼ਾਰ ਅਠਾਈ ਡਾਲਰ ਫੀਸ ਹੈ ਉਹਦੀ, ਤਾਂ ਦੋ ਹਜ਼ਾਰ ਅਠਾਈ ਡਾਲਰ ਤਾਂ ਉਹ ਬੱਚੇ ਦਾ ਸਿੱਧਾ ਨੁਕਸਾਨ ਹੈ, ਏਜੰਟ ਦਾ ਕੁਝ ਨਹੀਂ ਜਾਣਾ, ਨੁਕਸਾਨ ਬੱਚੇ ਦਾ ਹੋਣਾ।
ਹੂੰ ਹੂੰ ਆਹ ਹੂੰ ਹੂੰ ਆਹ ਸਹੀ ਗੱਲ ਹੈ। ਤੁਸੀਂ ਬਾਈ ਲਾਈਕ ਜਿਸ ਤਰ੍ਹਾਂ ਬੱਚੇ ਸਟੂਡੈਂਟ ਤਾਂ ਕੈਨੇਡਾ ਵੀ ਜਾਂਦੇ ਆ, ਨਿਊਜ਼ੀਲੈਂਡ ਵੀ ਬੁਲਾਉਂਦਾ ਵਾ, ਤੁਸੀਂ ਆਸਟ੍ਰੇਲੀਆ ਦਾ ਮੇਨਲੀ ਕਰਦੇ ਹੋ, ਕੋਈ ਪਾਰਟਿਕੂਲਰ ਰੀਜਨ?
ਜੀ ਬਾਈ ਜੀ, ਆਸਟ੍ਰੇਲੀਆ ਸਭ ਤੋਂ ਪਹਿਲਾ ਰੀਜ਼ਨ ਤਾਂ ਹੈ ਵੈਦਰ।
ਹੂੰ
ਦੇਖੋ ਇੱਥੇ ਰਹਿੰਦੇ ਆਪਾਂ, ਆਪਣੇ ਇੰਡੀਆ ਵਰਗਾ ਹੀ ਮੌਸਮ ਹੈ, ਕੋਈ ਜ਼ਿਆਦਾ ਇਹ ਨਹੀਂ ਹੈ ਕਿ ਸਨੋ ਪੈਂਦੀ ਹੈ ਜੀ ਜਾਂ ਬਹੁਤ ਜ਼ਿਆਦਾ ਇੱਥੇ ਗਰਮੀ ਹੈ, ਸਾਰਾ ਸਾਲ ਤੁਸੀਂ ਕੰਮ ਵੀ ਕਰ ਸਕਦੇ ਹੋ।
ਹੂੰ ਆ ਆ ਤਕਰੀਬਨ ਸਾਰਾ ਸਾਲ ਕੰਮ ਚੱਲਦਾ। ਹੂੰ
ਦੂਜੀ ਗੱਲ ਸਟੂਡੈਂਟ ਫਰੈਂਡਲੀ ਹੈ, ਪੇ ਰੇਟ ਵਧੀਆ, ਤੁਸੀਂ ਆਓਗੇ, ਤੁਹਾਨੂੰ ਇੱਥੇ ਆਉਂਦੇ ਨੂੰ ਮਤਲਬ ਤੁਸੀਂ ਜਿੰਨਾ ਵੀ ਤੁਹਾਡੇ ਕੋਲ ਪਾਰਟ ਟਾਈਮ ਕੰਮ ਕਰਨ ਦਾ ਮੌਕਾ ਹੈ, ਤੁਸੀਂ ਆਪਣਾ ਮੌਕਾ ਲੈ ਸਕਦੇ ਹੋ, ਤੁਹਾਨੂੰ ਕੰਮ ਮਿਲੂਗਾ।
ਹੂੰ ਹੂੰ ਹੂੰ
ਮਤਲਬ ਇਹ ਨਹੀਂ ਹੈ ਕਿ ਬੱਚੇ ਇੱਥੇ ਪੜ੍ਹ ਕੇ, ਹੁਣ ਕੈਨੇਡਾ ਦਾ ਦੇਖੀਏ, ਕੈਨੇਡਾ 'ਚ ਬੇਸਿਕਲੀ ਹੁਣ ਦੇਖੋ ਕਿੰਨਾ ਰੌਲਾ ਪਿਆ ਰਿਵਰਸ ਮਾਈਗ੍ਰੇਸ਼ਨ ਦਾ ਹੈ।
ਹੂੰ ਆਹ ਹੂੰ
ਅੱਛਾ, ਯੂਕੇ ਯੂਕੇ ਦਾ ਸਭ ਤੋਂ ਵੱਡਾ ਇਸ਼ੂ ਹੈ ਕਿ ਬੱਚੇ ਉੱਥੇ ਜਾ ਕੇ ਸਰਵਾਈਵ ਨਹੀਂ ਕਰ ਪਾਉਂਦੇ, ਉਹ ਜਾ ਕੇ ਦੋ ਨੰਬਰ 'ਚ ਹੋ ਜਾਂਦੇ ਨੇ।
ਹੂੰ ਆਹ
ਤਾਂ ਮੇਰੇ ਅੱਜ ਤੱਕ ਅਸੀਂ ਨੌ ਦਸ ਸਾਲ ਹੋ ਗਏ ਇਸ ਸੈਕਟਰ 'ਚ ਕੰਮ ਕਰਦੇ ਨੂੰ, ਮੇਰਾ ਇੱਕ ਵੀ ਸਟੂਡੈਂਟ ਇਹ ਨਹੀਂ ਹੈ ਕਿ ਜਿਹਨੇ ਆਪਣੀ ਲਾਈਫ ਚੰਗੀ ਨਾ ਇੱਥੇ ਜੋਈ ਹੋਵੇ, ਲਾਈਫ ਸਟਾਈਲ ਚੰਗਾ ਨਾ ਹੋਵੇ ਔਰ ਉਹਨੇ ਫਾਈਨੈਂਸ਼ੀਅਲੀ ਲੈਵਲ 'ਤੇ ਉਹ ਬਹੁਤ ਕੰਮ ਕਰ।
ਹਾਂਜੀ। ਹੂੰ ਹੂੰ
ਸੋ ਇਹ ਕਾਫੀ ਚੀਜ਼ਾਂ ਨੇ ਇਸ 'ਚ।
ਹੂੰ
ਔਰ ਆਸਟ੍ਰੇਲੀਆ ਸਟੱਡੀ ਨੂੰ ਲੈ ਕੇ ਬਹੁਤ ਚੰਗੀਆਂ ਯੂਨੀਵਰਸਿਟੀਜ਼ ਨੇ ਆਸਟ੍ਰੇਲੀਆ 'ਚ, ਜਿਨ੍ਹਾਂ ਦੀ ਵਰਲਡ 'ਚ ਰੈਂਕਿੰਗ ਹੈ।
ਹੂੰ ਓਕੇ।
ਠੀਕ ਹੈ, ਇਹ ਨਹੀਂ ਹੈ ਕਿ ਤੁਸੀਂ ਡਿਪਲੋਮਾ 'ਤੇ ਆ ਜਾਓ, ਠੀਕ ਹੈ ਕਰ ਲਓ, ਬਟ ਤੁਸੀਂ ਬੈਚਲਰ ਕਰੋਗੇ ਤਾਂ ਡੈਫੀਨੇਟਲੀ ਮੈਨੂੰ ਪਤਾ ਹੈ ਕਿ ਇੱਥੇ ਆ ਕੇ ਤੁਸੀਂ ਸੈਟਲ ਹੋ ਜਾਓਗੇ, ਸੈਟਲ ਵੀ ਹੋ ਜਾਓਗੇ ਔਰ ਅੱਗੇ ਤੁਹਾਡੇ ਕੋਲ ਫਿਊਚਰ 'ਚ ਆਪਸ਼ਨਸ ਵੀ ਬਹੁਤ ਨੇ, ਕਿਉਂਕਿ ਆਸਟ੍ਰੇਲੀਆ ਦੀ ਜੋ ਸਟੱਡੀ ਹੈ ਉਹ ਗਲੋਬਲੀ ਰਿਕਗਨਾਈਜ਼ ਹੈ।
ਹੂੰ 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 ਓਕੇ। ਹੂੰ
ਸੋ ਕਾਫੀ ਆਪਸ਼ਨਸ ਨੇ ਆਸਟ੍ਰੇਲੀਆ 'ਚ ਇੱਦਾਂ ਦੀਆਂ ਬੱਚਿਆਂ ਲਈ, ਜਿਹੜਾ ਫਿਊਚਰ ਉਹਦੇ ਲਈ, ਕਰੀਅਰ ਲਈ।
ਓਕੇ। ਓਕੇ।
ਜੀ
ਤੁਹਾਡੀ ਅ, ਜਿਹੜੀ ਕੰਪਨੀ ਹੈ ਏ ਐਨ ਸੀ, ਏ ਐਨ ਸੀ ਦਾ ਸਕਸੈਸ ਰੇਟ ਆਸਟ੍ਰੇਲੀਆ ਦਾ ਸਟੂਡੈਂਟ ਵੀਜ਼ੇ ਦਾ ਕਿੰਨਾ ਗਾ?
ਜੀ
ਕਿੰਨੀ ਕੁ ਤੁਸੀਂ ਉਹ ਉਹ ਕਰਦੇ ਹੋ ਕਿ ਸ਼ੋਰਟੀ ਦਿੰਦੇ ਹੋ ਵੀ ਹਾਂ ਵੀ ਭਾਈ ਜੇ ਤੁਹਾਡਾ ਸਾਰਾ ਕੁਝ ਸਹੀ ਆ ਤੇ ਆਪਣਾ ਵੀਜ਼ਾ ਤੁਹਾਡਾ ਆਊਗਾ?
ਦੇਖੋ, ਜਿਹੜੀਆਂ ਚੰਗੀਆਂ ਯੂਨੀਵਰਸਿਟੀ ਤੁਸੀਂ ਐਡਮਿਸ਼ਨ ਲਓਗੇ, ਮੈਂ ਕਾਲਜ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਵੋਕੇਸ਼ਨਲ ਕਾਲਜ, ਵੈਟ ਕਾਲਜ ਦੀ ਗੱਲ ਨਹੀਂ ਕਰਦਾ, ਚੰਗੀਆਂ ਯੂਨੀਵਰਸਿਟੀਆਂ 'ਚ more than ninety five percent success ratio ਹੈਗੀ ਹੈ।
ਹੂੰ ਓਕੇ।
ਪੰਜ ਪਰਸੈਂਟ ਹਮੇਸ਼ਾ ਹਾਈ ਕਮਿਸ਼ਨ ਔਰ ਵੀਜ਼ਾ ਆਫੀਸਰ ਦੇ ਹੱਥ 'ਚ ਰਹਿੰਦਾ ਹੈ।
ਹੂੰ
ਉਹਨੇ ਦੇਖਣਾ ਹੁੰਦਾ ਕਿ ਬਾਕੀ ਬੱਚਾ ਜੈਨੂਅਨ ਹੈ ਔਰ ਜਾਂ ਇਹਦੀ ਜੋ ਇੱਥੇ ਆਉਣ ਦੀ ਮਨਸ਼ਾ ਹੈ ਉਹ ਜੈਨੂਅਨ ਹੈ, ਮਤਲਬ ਉਹ ਇੱਥੇ ਆ ਰਿਹਾ, ਇੱਥੇ ਆ ਕੇ ਪੜ੍ਹੂਗਾ, ਤਾਂ ਪੰਜ ਪਰਸੈਂਟ ਹਮੇਸ਼ਾ ਉਹਦੇ ਹੱਥ 'ਚ ਰਹਿੰਦਾ।
ਹਾਂਜੀ। ਹੂੰ
ਅਦਰਵਾਈਜ਼ ਜੋ ਆਪਣੀ ਕੰਪਨੀ ਦੀ ਗੱਲ ਕਰੀਏ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ, ਸਾਡੀ ਨੜਿਨਵੇਂ ਪਰਸੈਂਟ ਇਹੀ ਰਹਿੰਦਾ ਕਿ ਹਾਂ ਬੱਚੇ ਦਾ ਵੀਜ਼ਾ ਆ ਜੇ।
ਹੂੰ ਹੂੰ
ਸ਼ੋਰਿਟੀ ਤਾਂ ਦੋ ਚੀਜ਼ਾਂ ਨੇ ਬਾਈ ਜੀ, ਸ਼ੋਰਿਟੀ ਤਾਂ ਜਾਂ ਗੋਡ ਜਾਂ ਫਰਾਡ, ਜਾਂ ਤਾਂ ਪਰਮਾਤਮਾ ਦੇ ਸਕਦਾ ਜਾਂ ਜਿਹਨੇ ਕਿਸੇ ਨੇ ਕੋਈ ਮਤਲਬ ਹਾਂਜੀ ਹਾਂਜੀ ਆ ਜਾਓ ਅਸੀਂ ਕਰ ਦਾਂਗੇ, ਉਹ ਉਹਨੇ ਕਰਨਾ, ਉਹ ਆਪਾਂ ਸ਼ੋਰਿਟੀ ਵਾਲਾ ਚੱਕਰਾਂ 'ਤੇ ਨਹੀਂ ਪੈਂਦੇ।
ਹਾਂ, <laughs> ਸਹੀ ਗੱਲ। ਹਾਂ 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 ਹੂੰ ਹਾਂ ਨਹੀਂ ਹਾਂ ਹੂੰ
ਬੱਚਿਆਂ ਨੂੰ ਸਹੀ ਗਾਈਡ ਕਰੋ, ਅਸੀਂ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਹਮੇਸ਼ਾ, ਤਾਂ ਕਿ ਕਿਸੇ ਵੀ ਬੱਚੇ ਨੂੰ ਇਹ ਨਾ ਲੱਗੇ ਯਾਰ ਵੀ ਮੈਂ ਠੱਗਿਆ ਗਿਆ, ਤਾਂ ਉਹ ਇਹ ਫੀਲ ਕਰੇ ਕਿ ਯਾਰ ਹਾਂ ਮੈਂ ਚੰਗੇ ਹੱਥਾਂ 'ਚ ਸੀ, ਮੈਨੂੰ ਬੜਾ ਵਧੀਆ ਇੱਥੇ ਤਰੀਕੇ ਨਾਲ ਇਹਨਾਂ ਨੇ ਇੱਥੇ ਤੱਕ ਪਹੁੰਚਾਇਆ।
ਹਾਂ ਹੂੰ ਹਾਂ
ਈਵਨ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਨੂੰ ਜਦ ਤੱਕ ਉਹ ਪੀ ਆਰ ਨਹੀਂ ਹੁੰਦਾ ਜਾਂ ਉਹਦੇ ਨੈਕਸਟ ਰੈਜ਼ੀਡੈਂਟ ਤੱਕ ਵੀ ਅਸੀਂ ਉਹਨੂੰ ਹੈਲਪ ਕਰਦੇ ਹਾਂ। ਇੱਥੇ
ਓਕੇ। ਇੱਥੇ ਕੰਮ ਕੁੰਮ ਦਿਵਾਉਣ 'ਚ ਵੀ ਜਿਵੇਂ ਬੱਚੇ ਨੂੰ ਉੱਥੇ ਕੋਈ ਇੱਧਰ ਉੱਧਰ ਇਸ ਹਿਸਾਬ ਨਾਲ ਕਰਦੇ ਹੋ, ਥੋੜ੍ਹੀ ਬਹੁਤੀ ਹੈਲਪ ਹੋ ਸਕਦੀ ਹੈ?
ਡੈਫੀਨੇਟਲੀ ਜਿੱਥੋਂ ਤੱਕ ਹੋ ਸਕਦਾ ਅਸੀਂ ਜ਼ਰੂਰ ਕਰਦੇ ਹਾਂ, ਕਿਉਂਕਿ ਦੇਖੋ ਜੋ ਬੱਚਾ, ਬਹੁਤ ਬੱਚੇ ਇੱਦਾਂ ਦੇ ਨੇ ਜਿਨ੍ਹਾਂ ਦੇ ਇੱਥੇ ਕੋਈ ਵੀ ਨਹੀਂ ਹੈ, ਤਾਂ ਸਾਡਾ ਬੇਸ ਬੇਸਿਕਲੀ ਰਹਿੰਦਾ ਕਿ ਯਾਰ ਬੱਚੇ ਨੂੰ ਜਿੰਨਾ ਕੰਫਰਟ 'ਚ ਹੈ ਨਾ ਪਹੁੰਚ ਜੇ, ਉਹਨੂੰ ਕੋਈ ਏਅਰਪੋਰਟ ਤੋਂ ਲੈ ਜੇ ਆ ਕੇ, ਉਹਨੂੰ ਥੋੜ੍ਹਾ ਬਹੁਤਾ ਕੰਮ ਦਵਾ ਦੇ, ਥੋੜ੍ਹੀ ਹੈਲਪ ਹੋ ਜੇ ਉਹਦੀ।
ਓਕੇ। ਹੂੰ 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 ਆਹ
ਇਨੀਸ਼ੀਅਲੀ ਦੋ ਚਾਰ ਦਿਨ ਦਾ ਹੁੰਦਾ, ਉਹਨਾਂ ਕੁ ਅਸੀਂ ਅਕੋਮੋਡੇਟ ਬੱਚੇ ਨੂੰ ਕਰਦੇ ਹਾਂ।
ਹਾਂ, ਨਹੀਂ ਮੈਨੂੰ ਯਾਦ ਆ ਤੁਹਾਡਾ ਹੀ ਉੱਥੋਂ ਤੁਸੀਂ ਭੇਜਿਆ ਸੀ ਇੱਕ ਬੱਚਾ, ਕੁਦਰਤੀ ਮੈਨੂੰ ਯਾਦ ਆ ਗਿਆ।
ਹਾਂ, ਮੈਂ ਤੁਹਾਨੂੰ ਵੀ ਕਾਲ ਕੀਤਾ
ਉਹ ਬੱਚਾ ਇੰਨਾ ਵਧੀਆ, ਉਹ ਤਾਂ ਐਕਚੁਅਲੀ ਬਹੁਤ ਇੰਟੈਲੀਜੈਂਟ ਤੇ ਬੜਾ ਵਧੀਆ ਸੀਗਾ, ਮਿਹਨਤੀ ਬੱਚਾ, ਤੇ ਉਹ ਬੜਾ ਵਧੀਆ ਕਰ ਰਿਹਾ ਕੰਮ ਕਰ।
ਮੈਂ। ਹਾਂ, ਦੇਖੋ ਦੇਖੋ ਉਹ ਚੀਜ਼ਾਂ ਨਾ ਤੁਹਾਨੂੰ ਸਕੂਨ ਦਿੰਦੀਆਂ ਨੇ, ਆਪਣੇ ਆਪ ਨੂੰ ਸਕੂਨ, ਸਾਨੂੰ ਸਕੂਨ ਰਹਿੰਦਾ ਕਿ ਯਾਰ ਫਲਾਣਾ ਬੱਚਾ ਅਸੀਂ ਫਲਾਣੇ ਸਾਲ 'ਚ ਭੇਜਿਆ ਸੀਗਾ ਅਤੇ ਉਹਨੇ ਜਾ ਕੇ ਬੜੀ ਤਰੱਕੀ ਕੀਤੀ।
ਹੂੰ ਹੂੰ
ਅੱਛਾ, ਉਹ ਬੱਚੇ ਬੱਚੇ ਦਾ ਥੋੜ੍ਹਾ ਰੈਫਰੈਂਸ ਵੀ ਫਿਰ ਵੱਧਦਾ, ਤੁਹਾਡੇ ਮਨ ਨੂੰ ਆਪਣੇ ਆਪ ਬਿਜ਼ਨਸ ਆਉਂਦਾ, ਉਹ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਮਤਲਬ।
ਹੂੰ ਹਾਂ, ਤੇ ਉਹਦੀ ਤੇ ਜਿਸ ਤਰੀਕੇ ਤੁਸੀਂ ਸਪੋਰਟ ਕੀਤੀ ਸੀ, ਉਹ ਬੱਚੇ ਨੇ ਮੈਨੂੰ ਦੱਸਿਆ, ਮੈਨੂੰ ਬਹੁਤ ਵਧੀਆ ਲੱਗਿਆ, ਤਾਂ ਹੀ ਮੈਂ ਉਹਦੀ ਉਹ ਉਸ ਹਿਸਾਬ ਨਾਲ ਕੀਤੀ ਸੀ।
ਹਾਂ
ਤੇ ਸ਼ਾਇਦ ਆਹੀ ਕਾਰਨ, ਇਹੀ ਕਾਰਨ ਹੈ ਕਿ ਆਪਾਂ ਅੱਜ ਬੈਠ ਕੇ ਇਸ ਤਰੀਕੇ ਗੱਲ ਵੀ ਕਰ ਰਹੇ।
ਬਿਲਕੁਲ, ਕਿਉਂਕਿ ਡੈਫੀਨੇਟਲੀ ਜੋ ਨਾ ਮਾਈਗ੍ਰੇਸ਼ਨ ਦਾ ਕੰਮ ਹੈ ਇੰਡੀਆ 'ਚ ਜਾਂ ਮਤਲਬ ਕਿਤੇ ਵੀ ਹੈ, ਉਹ ਬਹੁਤ ਜ਼ਿਆਦਾ ਇੱਕ ਬਦਨਾਮ ਹੈ।
ਹੂੰ ਹੂੰ ਹੂੰ
ਰੀਜ਼ਨ ਉਹਦਾ ਕੀ ਹੈ ਵੀ ਆਹ ਸਾਡੇ ਲੋਕਾਂ ਨੇ ਖਰਾਬ ਕੀਤਾ ਹੋਇਆ ਇਹਨੂੰ। ਅੱਜ ਜਿਵੇਂ ਹੁਣ ਮੰਨ ਲਓ ਆਸਟ੍ਰੇਲੀਆ ਨੇ ਕੁਛ ਕੰਡੀਸ਼ਨਾਂ ਹਟਾਈਆਂ ਨੇ, ਕੰਡੀਸ਼ਨਾਂ ਹਟਾਉਣ ਦਾ ਮਤਲਬ ਕੁਛ ਨਹੀਂ ਕੀਤਾ ਉਹਨੇ, ਜਸਟ ਇੱਕ ਫੰਡ ਚੈੱਕ ਕਰਨੇ ਬੰਦ ਕੀਤੇ ਨੇ ਕਿ ਜੀ ਹਾਈ ਕਮਿਸ਼ਨ ਨਹੀਂ ਕਰੂਗਾ ਪਰ ਯੂਨੀਵਰਸਿਟੀ ਤਾਂ ਕਰੂਗੀ।
ਆਹ ਬਿਲਕੁਲ। ਹੂੰ ਆਹ ਹੂੰ ਆਹ
ਪਰ ਇਹਨੂੰ ਉਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਕਿ ਜੀ ਹੁਣ ਫੰਡਾਂ ਦੀ ਲੋੜ ਨਹੀਂ ਜੀ, ਹੁਣ ਤੁਸੀਂ ਬਿਨਾਂ ilets ਤੋਂ ਆ ਸਕਦੇ ਹੋ, ਹੁਣ ਤੁਸੀਂ ਬਿਨਾਂ ਫੰਡਾਂ ਤੋਂ ਆ ਸਕਦੇ ਹੋ।
ਹਾਂ ਆਹ ਉਹ ਬਿਲਕੁਲ ਠੱਗ ਜਿਹੜੇ ਬੈਠੇ ਕਹਿ ਲਓ ਉਹ ਇਹੋ ਜਿਹੀ ਸਕੀਮਾਂ।
ਹੁਣ ਜਿੰਨੇ ਬੱਚਿਆਂ ਦਾ ਨੁਕਸਾਨ ਹੋਊਗਾ ਉਹਦੀ ਭਰਪਾਈ ਕੌਣ ਕਰੂ?
ਹੂੰ ਸਹੀ ਗੱਲ ਆ।
ਕੋਈ ਨਹੀਂ ਕਰਦਾ।
ਜਿਹਦਾ ਸਾਲ ਖਰਾਬ ਹੋ ਗਿਆ, ਕਈਆਂ ਦਾ ਇੱਕ ਸਾਲ ਖਰਾਬ ਹੋਣ ਨਾਲ ਕੈਰੀਅਰ ਖਰਾਬ ਹੋ।
ਸਾਲ ਕੀ ਉਮਰ, ਸਾਰੀ ਲਾਈਫ, ਬਹੁਤ ਬੱਚੇ ਡਿਪਰੈਸ਼ਨ 'ਚ ਚਲੇ ਜਾਂਦੇ ਨੇ, ਉਮਰ ਹੀ ਖਰਾਬ ਹੋ ਜਾਂਦੀ ਹੈ ਉਮਰਾਂ ਬੱਚਿਆਂ ਦੀਆਂ, ਕਿਉਂਕਿ ਸੁਪਨਾ ਹੈ।
ਹਾਂ ਹੂੰ ਹੂੰ
ਹੁਣ ਕਿਸੇ ਬੱਚੇ, ਦੇਖੋ ਆਪਣੇ punjab 'ਚ ਟ੍ਰੈਂਡ ਹੈ, ਇੰਡੀਆ 'ਚ ਟ੍ਰੈਂਡ ਹੈ, ਹੁਣ ਈਵਨ ਕਿ ਸਾਰਾ ਹੁਣ ਤਾਂ ਸਾਰੇ ਕਿਤੇ ਹੈ ਕਿ ਓਵਰਸੀਜ਼ ਸਟੱਡੀ ਨੂੰ ਬੱਚੇ ਜ਼ਿਆਦਾ ਪਸੰਦ ਕਰਦੇ ਨੇ।
ਆਹ ਹਾਂ
ਤਾਂ ਬੇਸਿਕਲੀ ਜਦੋਂ ਉਹ ਬੱਚੇ ਦਾ ਇੱਕ ਡ੍ਰੀਮ ਹੈ ਨਾ, ਉਹ ਸਭ ਤੋਂ ਵੱਡੀ ਡਿਪਰੈਸਿੰਗ ਚੀਜ਼ ਹੁੰਦੀ ਹੈ ਮਾਂ ਬਾਪ ਲਈ ਵੀ ਔਰ ਬੱਚੇ ਲਈ ਤਾਂ ਹੁੰਦੀ ਹੋਇਆ।
ਹੂੰ ਖਰਾਬ ਕਰਤਾ ਤੁਸੀਂ। ਅੱਛਾ ਬਾਈ ਜੀ, ਕੀ ਕਹਿਣਾ ਚਾਹੋਗੇ? ਤੁਹਾਨੂੰ ਪਤਾ ਹੁਣ punjab 'ਚ ਤਾਂ ਖਾਸ ਤੌਰ 'ਤੇ ਆਪਣੇ ਇਹ ਟ੍ਰੈਂਡ ਹੀ ਆ, ਬੱਚਿਆਂ ਨੇ ਪਲੱਸ ਟੂ ਤੋਂ ਬਾਅਦ ਇਹ ਇਹ ਕੋਈ ਸੋਚਿਆ ਹੀ ਨਹੀਂਗਾ ਵੀ ਅਸੀਂ ਇੰਡੀਆ 'ਚ ਰਹਿ ਕੇ ਕੁਛ ਕਰਨਾ। ਉਹਨਾਂ ਨੇ ਪਹਿਲਾਂ ਹੀ ਸੋਚਿਆ ਵੀ ਅਸੀਂ ਜਾਣਾ ਬਾਹਰ ਹੀ ਆ, ਭਾਵੇਂ ਉਹ ਆਸਟ੍ਰੇਲੀਆ ਹੋਵੇ, ਕੈਨੇਡਾ ਹੋਵੇ, ਕਿਤੇ ਵੀ ਹੋਵੇ। ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਜੀ ਕਿ ਜੇ ਤੁਸੀਂ ਜਿਹੜੇ ਪਲੱਸ ਵਨ ਟੂ 'ਚ ਨੇ, ਕਿ ਜੇ ਤੁਸੀਂ ਇਹ ਸੋਚਿਆ ਹੀ ਨਾ ਵੀ ਬਾਹਰ ਜਾਣਾ, ਤਾਂ ਫਿਰ ਇਹੋ ਜਿਹੀ ਤਿਆਰੀ ਰੱਖੋ ਆਪਣੀ ਕਿ ਤੁਹਾਨੂੰ ਅੱਗੇ ਜਾ ਕੇ ਪ੍ਰੋਬਲਮ ਨਾ ਆਵੇ।
ਡੈਫੀਨੇਟਲੀ ਇੱਕ ਤਾਂ ਪਹਿਲਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਜੋ ਪਹਿਲਾਂ ਬੱਚਿਆਂ ਦਾ ਕਰਾਊਡ ਸਾਡੇ ਕੋਲ ਆਉਂਦਾ ਸੀਗਾ, ਉਹ ਸਿਰਫ ਬਾਹਰ ਜਾਣ ਵਾਲੇ ਹੁੰਦੇ ਸੀ।
ਹੂੰ ਹੂੰ
Due to Canada, due to America ਨੇ ਕੁਛ ਸੈਟਬੈਕ ਕੀਤਾ ਔਰ ਨਾਲ ਯੂਕੇ ਦਾ ਵੀ, ਤਾਂ ਬੱਚਿਆਂ 'ਚ ਹੁਣ ਕੀ ਹੈ ਕਿ ਜਾ ਕੇ ਅਸੀਂ ਪੜ੍ਹਾਈ ਕਰਨੀ ਹੈ।
ਹੂੰ ਹੂੰ
ਇਹ ਇਹ ਚੇਂਜ ਦੇਖਣ ਨੂੰ ਹੁਣ ਚੇਂਜ ਆਇਆ।
ਹੂੰ ਓਕੇ, ਇਹ ਤਾਂ ਬਹੁਤ ਹਾਂ ਵੱਡੀ ਗੱਲ ਹੈ ਇੱਕ ਤਰ੍ਹਾਂ।
ਹਾਂ, ਪਹਿਲਾਂ ਹੁੰਦਾ ਸੀਗਾ ਕਿ ਜੇ ਕਿਸੇ ਬੱਚੇ ਨੂੰ ਕਹਿੰਦੇ ਸੀ ਤੁਸੀਂ ਡਿਪਲੋਮੇ 'ਚ ਨਾ ਤੁਸੀਂ ਬੱਚੇ ਐਡਮਿਸ਼ਨ ਲਓ, ਤੁਸੀਂ ਬੈਚਲਰ ਲੈ ਲਓ, ਉਹ ਡਿਨਾਈ ਕਰ ਦਿੰਦੇ ਸੀ ਕਿਉਂਕਿ ਉਹ ਦੇਖਦੇ ਸੀ ਕਿ ਟੈਂਪਰੇਰੀ ਹੁਣ ਆਹ ਹੋ ਗਿਆ, ਠੀਕ ਹੈ, ਸਾਨੂੰ ਪੀ ਆਰ ਹੋ ਜਾਏਗਾ।
ਹੂੰ ਹੂੰ
ਤਾਂ ਇਹ ਸਭ ਤੋਂ ਵੱਡਾ ਚੇਂਜ ਆਇਆ, ਹੁਣ ਬੱਚੇ ਸਟੱਡੀ ਨੂੰ ਜ਼ਿਆਦਾ ਪ੍ਰੈਫਰੈਂਸ ਦੇਣ ਲੱਗ ਗਏ।
ਹੂੰ ਓਕੇ।
ਦੂਜੀ ਗੱਲ ਰਹੀ, ਹੁਣ ਜਦੋਂ ਬੱਚੇ ਆਉਂਦੇ ਨੇ ਤਾਂ ਉਹਨਾਂ ਨੂੰ ਮੇਰੀ ਇਹੀ ਸਲਾਹ ਹੈ, ਜਿਹੜੇ ਪਲੱਸ ਟੂ ਹੁਣ ਕਰ ਰਹੇ ਨੇ ਜਾਂ ਪਲੱਸ ਵਨ 'ਚ ਨੇ, ਕਿ ਉਹ ਚੰਗੀ ਫੀਲਡ ਚੂਜ਼ ਕਰਨ।
ਹੂੰ ਹਾਂਜੀ। ਹੂੰ
ਹੈਲਥ, I T ਤੇ ਫਾਈਨਾਂਸਿਸ, ਕਮਰਸ, ਤਿੰਨੇ ਸੈਕਟਰਾਂ 'ਚੋਂ ਜਿਹੜਾ ਮਰਜ਼ੀ ਸੈਕਟਰ ਤੁਸੀਂ ਚੂਜ਼ ਕਰ ਲਓ, ਉਹਦੀ ਇੱਥੇ ਬਹੁਤ ਵਧੀਆ ਲਾਈਫ ਹੈ।
ਹੂੰ ਹੂੰ ਓਕੇ।
ਹੈਲਥ ਦੀ ਗੱਲ ਕਰਾਂਗੇ, ਨਰਸਿੰਗ 'ਚ ਕਿੰਨੇ ਆਪਣੇ ਕੋਲ ਪ੍ਰੋਗਰਾਮ ਨੇ, ਕਿੰਨੇ ਬੱਚੇ ਇੱਥੇ ਆ ਕੇ ਈਜ਼ੀਲੀ ਸੈੱਟ ਹੋ ਜਾਂਦੇ ਨੇ ਔਰ ਹਾਇਰ ਇਨਕਮ ਹੈ।
ਆਹ ਬਿਲਕੁਲ। ਹੂੰ
I T sector ਦੀ ਗੱਲ ਕਰਾਂਗੇ ਆਪਾਂ, I T ਸੈਕਟਰ 'ਚ ਕਿੰਨੇ ਬੱਚੇ ਸੈਟਲ ਹੁੰਦੇ ਨੇ, ਏ ਆਈ ਦਾ ਜ਼ਮਾਨਾ ਹੈ ਹੁਣ, ਠੀਕ ਹੈ, ਅੱਛਾ ਸਾਈਬਰ ਸਿਕਿਉਰਿਟੀ ਦਾ ਜ਼ਮਾਨਾ ਹੈ, ਤਾਂ ਹੁਣ ਨੈਕਸਟ ਲੈਵਲ ਗੱਲਾਂ ਨੇ।
ਹੂੰ ਆਹ ਹੂੰ
ਉਹ ਬੱਚੇ ਆ ਕੇ ਡੈਫੀਨੇਟਲੀ ਇੱਥੇ ਸੈਟਲ ਹੋਣਗੇ, ਆਪਣੀ ਸਟੱਡੀ ਵੀ ਕੰਪਲੀਟ ਕਰਨਗੇ, ਉਹ ਪੜ੍ਹਨਗੇ ਵੀ, ਅੱਗੇ ਉਹਨਾਂ ਦਾ ਦਾ ਫਿਊਚਰ ਵੀ ਬਣੂ, ਕੈਰੀਅਰ ਵੀ ਸੈੱਟ ਹੋਊਗਾ।
ਹੂੰ ਹੂੰ
ਕਮਰਸ ਦੇ ਬੱਚੇ ਨੇ ਬੈਂਕਿੰਗ ਚਲੇ ਜਾਣ, ਕਿਸੇ ਇੰਸ਼ੋਰੈਂਸ ਕੰਪਨੀ ਚਲੇ ਜਾਣ, ਠੀਕ ਹੈ, ਕਿਸੇ ਐਨ ਬੀ ਐਫ ਸੀ ਚਲੇ ਜਾਣ।
ਆਹ ਹੂੰ ਆਹ
ਤਾਂ ਫਾਈਨਾਂਸ ਤੋਂ ਬਿਨਾਂ, ਅਕਾਊਂਟਿੰਗ ਦੇ ਬੱਚੇ ਨੇ, ਅਕਾਊਂਟ ਤੋਂ ਬਿਨਾਂ ਤਾਂ ਕੋਈ ਬਿਜ਼ਨਸ ਨਹੀਂ ਚੱਲਦਾ।
ਸਹੀ ਗੱਲ ਆ।
ਤਾਂ ਹਰ ਇੱਕ ਫਰਮ ਨੂੰ ਅਕਾਊਂਟਿੰਗ ਦੇ ਬੱਚੇ ਚਾਹੀਦੇ ਨੇ।
ਬਿਲਕੁਲ।
I T ਦੇ, ਦੇਖੋ ਕੰਪਿਊਟਰ ਦਾ ਜ਼ਮਾਨਾ, ਹੁਣ ਆਪਾਂ ਵੀ podcast ਕਰ ਰਹੇ ਹਾਂ, ਆਪਾਂ ਵੀ ਆ ਲੱਗੇ ਹੋਏ ਹਾਂ, ਸਾਰਾ ਕੰਪਿਊਟਰ ਹੀ ਹੈ।
ਹਾਂ ਬਿਲਕੁਲ। ਹਾਂ ਹਾਂ
ਇਹਦੇ ਬਿਨਾਂ ਨਹੀਂ ਸਰਦਾ, ਹਨਾ। ਹੈਲਥ ਆਪਾਂ ਨੂੰ ਹੈਲਥ ਵੀ ਚਾਹੀਦੀ ਹੈ। ਕਰੋਨਾ 'ਚ ਸਭ ਕੁਝ ਬੰਦ ਹੋ ਗਿਆ ਸੀਗਾ, ਇੱਕੋ ਇੱਕ ਸੈਕਟਰ ਸੀ, ਇੱਕ ਦੋ ਹੀ ਸੈਕਟਰ ਸੀਗੇ, ਇੱਕ I T ਐਂਡ ਇੱਕ ਹੈਲਥ ਜੀ।
ਬਿਲਕੁਲ। ਜਿਹੜਾ ਹਾਂ ਹਾਂ ਬਿਲਕੁਲ। ਤੇ ਕਿੰਨੇ ਕੁ ਪਰਸੈਂਟ ਨੰਬਰ ਪਲੱਸ ਟੂ ਚੋਂ ਚਾਹੀਦੇ ਨੇ ਬੱਚੇ ਨੂੰ ਕਿ ਜਿਹੜਾ ਉਹਨੂੰ ਈਜ਼ੀ ਹੋ ਜਾਊਗਾ? ਘੱਟੋ ਘੱਟ ਦੀ ਗੱਲ ਕਰਦਾ, ਵੱਧ ਤੋਂ ਵੱਧ ਤਾਂ ਜਿੰਨੇ ਵੀ ਹੋਣਗੇ ਉਨਾ ਹੀ ਹੋਰ ਚਾਂਸਸ ਹੋਣਗੇ।
ਜਿਹੜੇ ਬੱਚੇ ਮੈਨੂੰ ਦੇਖ ਰਹੇ ਨੇ ਜਾਂ ਆਪਾਂ ਗੱਲ ਕਰ ਰਹੇ ਹਾਂ, ਤਾਂ ਉਹਨਾਂ ਦੇ ਨੰਬਰ ਜ਼ਿਆਦਾ ਹੀ ਹੋਣ ਤਾਂ ਚੰਗੀ ਗੱਲ ਹੈ, ਪਰ ਮਿਨੀਮਮ ਪੈਂਹਠ ਪਰਸੈਂਟ ਨੰਬਰ ਆਪਾਂ ਨੂੰ ਚਾਹੀਦੇ ਨੇ।
ਹੂੰ ਹੂੰ ਅਬ ਇਹ ਟਾਰਗੇਟ ਰੱਖ ਕੇ ਚੱਲਣ ਬੱਚੇ ਜਿਹੜੇ ਆ ਹੁਣ ਪਲੱਸ ਵਨ ਟੂ ਚ ਨੇ।
ਹਾਂ, ਇੰਨੇ ਨੰਬਰ ਸਾਨੂੰ, ਪਰ ਪੈਂਹਠ ਦਾ ਟਾਰਗੇਟ ਨਾ ਰੱਖਣੋ ਘੱਟੋ ਘੱਟ ਉਹ ਪਰਸੈਂਟੇਜ ਉੱਪਰ ਹੋਣਾ, ਡੈਫੀਨਿਟਲੀ ਪਰਸੈਂਟੇਜ ਉਹਨਾਂ ਦੀ ਹਾਇਰ ਹੀ ਹੋਣੀ ਚਾਹੀਦੀ ਹੈ।
ਨਹੀਂ, ਆਈ ਮੀਨ ਆਬਵੀਅਸਲੀ ਪਝੱਤਰ ਦਾ ਰੱਖਣਗੇ ਤੇ ਤਾਂ ਹੀ ਪੈਂਹਠ ਤੇ ਆਉਣਗੇ। ਹਾਂ
ਔਰ ਇੰਗਲਿਸ਼ ਦੀ ਵੀ ਮੈਂ ਗੱਲ ਕਰ ਲੈਣਾ ਨਾਲ, ਇੰਗਲਿਸ਼ ਦਾ ਸਕੋਰ ਵੀ ਘੱਟੋ ਘੱਟ ਛੇ ਸਾਢੇ ਛੇ ਸਕੋਰ ਚਾਹੀਦਾ ਉਹਨਾਂ ਦਾ।
ਹੂੰ ਸੱਠ।
ਚੰਗੀ ਯੂਨੀਵਰਸਿਟੀ 'ਚ ਐਡਮਿਸ਼ਨ ਲੈ ਲਈ। ਮੈਂ ਗੱਲ ਫਿਰ ਵੀ ਕਾਲਜ ਦੀ ਨਹੀਂ ਕਰ ਰਿਹਾ ਵੀ ਕਾਲਜ 'ਚ ਆਓ ਜੀ, ਸਾਢੇ ਪੰਜ ਬੈਂਡ ਤੇ ਅਸੀਂ ਤੁਹਾਨੂੰ ਵੀਜ਼ਾ ਦੇ ਦਾਂਗੇ, ਉਹ ਨਹੀਂ ਜੀ।
ਹਾਂ ਹਾਂ ਹੂੰ ਉਹ ਤਾਂ ਸ਼ਾਇਦ ਹੁਣ ਦੁਬਾਰਾ ਹਾਲਾਤ ਇਹੋ ਜਿਹੇ ਨਾ ਹੀ ਹੋਣ, ਜਿਵੇਂ ਕਾਲਜਾਂ 'ਚ ਤਾਂ ਵੀਜ਼ਾ ਵੂਜ਼ਾ ਘੱਟ ਹੀ ਮਿਲ ਰਹੇ ਨੇ ਹੁਣ।
ਹੁਣ ਤੱਕ ਘੱਟ ਸੀਗੇ, ਹੁਣ ਵੀ ਘੱਟ ਹੀ ਰਹਿਣਗੇ।
ਓਕੇ।
ਰੀਜ਼ਨ ਕੀ ਹੈ, ਜਿੰਨਾ ਰੌਲਾ ਇਹਨਾਂ ਨੇ ਪਾਇਆ ਹੋਇਆ ਪੰਜਾਬ 'ਚ ਜਾਂ ਇੰਡੀਆ 'ਚ ਜਾਂ ਹਰਿਆਣੇ 'ਚ ਕਿ ਜੀ ਆ ਜਾਓ ਵਿਦਆਊਟ ilets ਆ ਜਾਓ, ਵਿਦਆਊਟ ਫੰਡ ਆ ਜਾਓ, ਇਹ ਜ਼ਿਆਦਾ ਲੰਮਾ ਚੱਲਣ ਵਾਲਾ ਨਹੀਂ ਹੈ, ਕਿਉਂਕਿ ਜਿੰਨੇ ਜਿਵੇਂ ਹੀ ਰਿਫਿਊਜ਼ਲ ਰੇਟ ਵੱਧ ਜਾਊਗਾ, ਵਧਣਾ ਹੀ ਹੈ, ਤਾਂ ਉਹ ਡੈਫੀਨੇਟਲੀ ਉਹਦਾ ਵੀਜ਼ਾ ਗ੍ਰਾਂਟ ਰੇਸ਼ੋ
ਹੂੰ ਹੂੰ ਆ ਹੂੰ ਆ ਤੇ ਨਾਲੇ ਇੱਕ ਵਾਰੀ ਰਿਫਿਊਜ਼ਲ ਆ ਗਈ ਯਾਰ, ਓਬਵੀਅਸਲੀ ਸਾਰਾ ਕੁਝ ਖਤਮ ਹੋ ਜਾਣਾ, ਖਰਾਬ ਹੋ ਜਾਣਾ।
ਡੈਫੀਨੇਟਲੀ। ਸੋ ਇਸ ਤੋਂ ਬਚਣ ਲਈ ਬੱਚੇ ਪ੍ਰੋਪਰ ਪਰਸੈਂਟੇਜ ਆਪਣੀ ਲੈਣ, ਆਪਣਾ ਸਕੋਰ ਕੰਪਲੀਟ ਕਰਨ ilets ਪੀਟੀਈ ਦਾ, ਚੰਗੇ ਯੂਨੀਵਰਸਿਟੀ 'ਚ ਆਉਣ, ਕਿਸੇ ਕਾਲਜ ਵਾਲੇ ਪਾਸੇ ਮੂੰਹ ਨਾ ਜ਼ਿਆਦਾ ਕਰਨ, ਤਾਂ ਉਹ ਡੈਫੀਨੇਟਲੀ ਉੱਥੇ ਆ ਕੇ ਬੜੇ ਵਧੀਆ ਤਰੀਕੇ ਨਾਲ ਆਪਣੀ ਸਟੱਡੀ ਕਰ ਸਕਦੇ ਨੇ, ਸੈਟਲ ਹੋ ਸਕਦੇ ਨੇ।
ਹੂੰ ਹਾਂਜੀ ਹੂੰ ਹੂੰ ਹਾਂਜੀ ਹਾਂ ਬਿਲਕੁਲ ਬਿਲਕੁਲ ਬਿਲਕੁਲ। Thank you very much ਬਾਈ ਜੀ, ਬਹੁਤ ਵਧੀਆ ਲੱਗਿਆ।
ਬਹੁਤ
ਧੰਨਵਾਦ ਬਾਈ ਗੁਰਜੰਟ ਦਾ ਵੀ ਜਿਹਨੇ ਮਿਲਾਇਆ ਸੀ ਤੁਹਾਨੂੰ ਤੇ ਅੱਜ ਤੱਕ ਆਪ ਮਿਲ ਰਹੇ ਕਿੰਨੇ ਸਾਲਾਂ ਤੋਂ, ਬਹੁਤ ਵਧੀਆ ਲੱਗਿਆ।
ਬਹੁਤ ਬਹੁਤ ਧੰਨਵਾਦ ਬਾਈ ਜੀ, ਸ਼ੁਕਰੀਆ ਤੁਹਾਡਾ, ਤੁਸੀਂ ਇੰਨਾ ਵਧੀਆ ਮੈਸੇਜ ਸਭ ਤੱਕ ਪਹੁੰਚਾ ਰਹੇ ਹੋ। ਕਿਉਂਕਿ ਦੇਖੋ, ਮੈਂ ਫਿਰ ਦੁਬਾਰਾ ਮੈਂ ਥੋੜ੍ਹਾ ਦੋ ਦੋ ਮਿੰਟ ਲਊਂਗਾ।
ਨਾ ਹਾਂ
ਰੌਲਾ ਬਹੁਤ ਪਿਆ ਹੋਇਆ ਹੈ, ਅਸੀਂ ਸਾਨੂੰ ਰੋਜ਼ ਇੰਨੀਆਂ ਕਾਲਸ ਆਉਂਦੀਆਂ ਨੇ ਕਿ ਜੀ ਵਿਦਆਊਟ ilets ਹੋ ਰਿਹਾ ਜੀ, ਵਿਦਆਊਟ ਫੰਡਸ ਹੋ ਰਿਹਾ।
ਹੂੰ ਹੂੰ ਹੂੰ
ਈਵਨ ਕਿ ਜਿਹੜੇ ਬੱਚੇ ਸਾਡੇ ਕੋਲ ਰਜਿਸਟਰਡ ਸੀ ਹੁਣ ਤੱਕ, ਜਿਹੜੇ ਅਸੀਂ ਰਜਿਸਟਰਡ ਕੀਤੇ ਹੋਏ ਸੀ, ਉਹ ਵੀ ਮਿਸਗਾਈਡਡ ਨੇ ਕਿ ਜੀ, ਕਿਉਂਕਿ ਹੁਣ ਤੁਹਾਨੂੰ
ਹਾਂਜੀ ਹੂੰ ਸੌਖੇ ਪਾਸੇ ਨੂੰ ਭੱਜਦਾ ਹਰ ਕੋਈ ਵੀ, ਈਜ਼ੀ ਹੋ ਗਿਆ।
ਸਪਾਂਸਰ ਰੀਲਾਂ ਮਿਲ ਜਾਣਾ ਜੀ, ਚੱਕ ਦੋ ਜੀ ਫੱਟੇ, ਐਂ ਕਰ ਦੋ, ਉਹ ਨਹੀਂ ਹੁੰਦਾ ਇੱਦਾਂ ਦਾ ਕੁਛ।
ਹਾਂ ਹੂੰ
ਯੂਨੀਵਰਸਿਟੀ ਅੱਜ ਕੋਈ ਵੀ ਨਹੀਂ ਕਹਿੰਦੀ ਕਿ ਸਾਨੂੰ ਫੰਡ ਨਾ ਦਿਓ ਤਾਂ ਸਭ ਤੋਂ
ਆ ਹੂੰ ਨਾਲੇ ਹਾਂ ਹਾਂ
ਤਾਂ ਡੈਫੀਨੇਟਲੀ ਫਾਈਨੈਂਸ਼ੀਅਲ ਉਹਨਾਂ ਨੇ ਚੈੱਕ ਕਰਨੇ। ਔਰ thank you very much ਬਾਈ ਜੀ, ਬਹੁਤ ਸੋਹਣਾ ਐਕਸਪੀਰੀਅੰਸ ਰਿਹਾ ਔਰ ਤੁਸੀਂ ਇੰਨਾ ਸੋਹਣਾ ਮੈਸੇਜ ਦੇ ਰਹੇ ਹੋ ਲੋਕਾਂ ਨੂੰ, ਔਰ ਆਪਣੇ podcast ਜ਼ਰੀਏ ਦੇ ਜ਼ਰੀਏ ਤੁਹਾਡੇ podcast ਦੇ ਜ਼ਰੀਏ ਇੰਨਾ ਵਧੀਆ ਮੈਸੇਜ ਦੇ ਰਹੇ ਹੋ ਲੋਕਾਂ ਨੂੰ, ਤਾਂ ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਾ ਨਾ ਧੰਨਵਾਦ ਵੀਰੇ, ਧੰਨਵਾਦ, thank you very ਮਚ ਜੀ,
Thank you very much, thank you.
thank you ਵੀਰੇ, thank you. ਮਿਲਦੇ ਹਾਂ ਜੀ ਆਪਾਂ। ਧੰਨਵਾਦ ਦੋਸਤੋ, ਮਿਲਦੇ ਹਾਂ, ਕਰਦੇ ਹਾਂ ਗੱਲ ਦੁਬਾਰਾ ਆਪਾਂ। Thank you.